ਤੁਸੀਂ ਕੀ ਸਮਝਦੇ ਹੋ ਇਮਾਨਦਾਰੀ ਦੇ ਨਾਲ ਕਿ ਕਿਹੜੇ ਕਿਹੜੀਆਂ ਗਲਤੀਆਂ ਜਾਂ ਕੁਤਾਹੀਆਂ ਹੋਈਆਂ ਨੇ ਸ਼੍ਰੋਮਣੀ ਅਕਾਲੀ ਦਲ ਕੋਲੋਂ, ਜਿਹਦੇ ਕਰਕੇ ਪੰਜਾਬ ਦੇ ਲੋਕਾਂ ਦੇ ਅਕਾਲੀ ਦਲ ਪਾਰਟੀ ਮਨੋਂ ਲਹਿੰਦੀ ਜਾ ਰਹੀ ਹੈ?
ਪਾਰਟੀ ਪ੍ਰਧਾਨ ਨੂੰ, ਲੀਡਰਸ਼ਿਪ ਨੂੰ ਪਰੇ ਹਟ ਜਾਣਾ ਚਾਹੀਦਾ ਔਰ ਨਵੀਂ ਲੀਡਰਸ਼ਿਪ ਅੱਗੇ ਆਉਣੀ ਚਾਹੀਦੀ ਹੈ। ਤੋ ਉਹਦੇ ਵੱਲ ਧਿਆਨ ਨਹੀਂ ਦਿੱਤਾ, ਲੋਕਾਂ ਨੇ ਫੇਰ ਫਤਵਾ ਉਲਟ ਦੇਤਾ। ਉਹਦੇ ਵੱਲ ਫੇਰ ਧਿਆਨ ਨਹੀਂ ਦਿੱਤਾ, ਲੋਕਾਂ ਨੇ ਫੇਰ ਫਤਵਾ ਉਲਟ ਦੇਤਾ। ਹੁਣ ਬਾਰ-ਬਾਰ ਲੋਕਾਂ ਦੇ ਫਤਵੇ ਨੂੰ ਨਕਾਰਨਾ, ਕੁਦਰਤੀ ਤੌਰ 'ਤੇ ਫਿਰ ਲੋਕਾਂ ਨੂੰ ਵੀ ਚਿੜ ਆਉਂਦੀ ਆ ਵੀ ਜੇ ਫਿਰ ਇਹ ਅੜੀ ਕਰਦੇ ਆ ਤਾਂ ਲੋਕ ਕਹਿੰਦੇ ਅਸੀਂ ਵੀ ਅੜੀ ਕਰਾਂਗੇ।
ਸੁਮੇਧ ਸੈਣੀ ਨੂੰ ਜਦੋਂ DGP ਲਾਇਆ ਪੰਜਾਬ ਦਾ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਹਨੂੰ ਗਲਤੀ ਮੰਨਦੇ ਹੋ ਤੁਸੀਂ ਕਿ ਨਹੀਂ?
ਬੜੀ ਵੱਡੀ ਗਲਤੀ ਸੀ। ਕੁਦਰਤੀ ਤੌਰ 'ਤੇ ਉਹਦਾ ਨੋਟਿਸ ਲੋਕਾਂ ਨੇ ਲਿਆ।
ਤੁਸੀਂ ਉਸ ਵੇਲੇ ਵਿਰੋਧ ਕੀਤਾ ਸੀ?
ਜੇ ਸਹੀ ਫੈਸਲੇ ਲਏ ਹੁੰਦੇ ਤਾਂ ਪਾਰਟੀ ਦਾ ਨਿਘਾਰ ਇਸ ਹੱਦ ਤੱਕ ਨਾ ਹੁੰਦਾ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪ ਹੀ ਪਾਰਟੀ ਨੂੰ ਵੰਡਣ ਦਾ, ਖੰਡਾਉਣ ਦਾ ਕੰਮ ਸ਼ੁਰੂ ਕਰਤਾ। ਇੱਕ ਧੜੇ ਦੇ, ਇੱਕ ਗਰੁੱਪ ਦੇ ਲੀਡਰ ਬਣ ਕੇ ਬੈਠ ਗਏ।
ਉਦੋਂ ਵੀ ਜਿਹੜਾ ਬਿਆਨ ਜਾਰੀ ਹੋਇਆ, ਕਹਿੰਦੇ ਕਿ ਸਾਰੇ ਲੀਡਰਾਂ ਨੇ ਜਿਹੜੀ ਅੰਦਰ ਸਹਿਮਤੀ ਪ੍ਰਗਟਾਈ ਹੈ, ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪਿੱਠ ਥਾਪੜੀ ਹੈ ਕਿ ਬਹੁਤ ਚੰਗਾ ਕੰਮ ਕੀਤਾ, ਬਹੁਤ ਮਿਹਨਤ ਨਾਲ ਪ੍ਰਚਾਰ ਹੈ ਜਿਹੜਾ ਉਹ ਕੀਤਾ।
ਇਹੀ ਤਾਂ ਮਤਲਬ ਜ਼ਿਆਦਤੀ ਆ, ਇਹੀ ਤਾਂ ਗਲਤ ਗੱਲ ਆ, ਬਲਕਿ ਉਲਟ ਗੱਲ ਹੋਈ ਆ।
ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡਾ ਧੜਾ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਹ ਦੇਗਾ?
ਦੇਖੋ, ਗੱਲ ਇਹ ਆ, ਸਾਡਾ ਯਤਨ ਆ, ਸਾਡੀ ਕੋਸ਼ਿਸ਼ ਆ ਅਤੇ ਇਹ ਤਾਂ ਲੋਕਾਂ ਨੇ ਫੈਸਲਾ ਕਰਨਾ।
ਦੇਸ਼ ਦੇ ਕਿਸਾਨ ਨੇ ਜਿਹੜੇ, ਖਾਸ ਕਰਕੇ ਪੰਜਾਬ ਦੇ ਕਿਸਾਨ, ਤਿੰਨ ਕਾਲੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਸੰਘਰਸ਼ ਦੇ ਰਾਹ ਤੁਰ ਪਏ ਸਨ। ਉਦੋਂ ਸ਼ੁਰੂਆਤੀ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਈਵਨ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਵੀ ਬਿਆਨ ਦਿੱਤਾ ਕਿ ਇਹ ਜਿਹੜੇ ਕਾਨੂੰਨ ਨੇ ਇਹ ਕਿਸਾਨਾਂ ਦੇ ਹੱਕ 'ਚ ਨੇ। ਤੁਹਾਡੇ ਸਾਰੇ ਲੀਡਰ ਉਦੋਂ ਹੱਕ 'ਚ ਭੁਗਤਦੇ ਰਹੇ ਨੇ। ਉਹਦਾ ਕੀ ਕਾਰਨ ਸੀ ਉਦੋਂ, ਮਤਲਬ ਉਹ ਕਾਲੇ ਕਾਨੂੰਨਾਂ ਦੇ ਹੱਕ ਦੇ ਵਿੱਚ ਤੁਹਾਡੇ ਲੀਡਰ ਕਿਉਂ ਬੋਲਦੇ ਰਹੇ?
ਕੋਰ ਕਮੇਟੀ 'ਚ ਫੈਸਲਾ ਕੀਤਾ ਸੀ ਕਿ ਜਦੋਂ ਵੀ ਕਾਲੇ ਕਾਨੂੰਨਾਂ ਵਾਲਾ ਡਰਾਫਟ ਕੈਬਨਿਟ ਦੇ ਵਿੱਚ ਆਏਗਾ, ਜਿਸ ਦਿਨ ਆਉਣਾ ਸੀ ਉੱਦਣ ਵੀ ਸ਼ਾਮ ਨੂੰ ਮੀਟਿੰਗ ਕਰਕੇ ਫੈਸਲਾ ਕੀਤਾ ਸੀ ਵੀ ਜਿਹੜੇ ਸਾਡੇ ਮੰਤਰੀ ਨੇ ਉਸ ਸਮੇਂ ਹਰਸਿਮਰਤ ਕੌਰ ਬਾਦਲ, ਉਹ ਉੱਠ ਕੇ ਆ ਜਾਣਗੇ। ਪਰ ਉਹ ਉੱਠ ਕੇ ਨਹੀਂ ਆਏ, ਬਲਕਿ ਬਾਹਰ ਨਿਕਲ ਕੇ ਉਹਨਾਂ ਦੇ ਸਪੋਰਟ 'ਚ ਬੋਲੇ ਅਤੇ ਬਾਅਦ ਦੇ ਵਿੱਚ ਬਾਦਲ ਸਾਹਿਬ ਤੋਂ ਵੀ ਉਹਨਾਂ ਦੇ ਸਪੋਰਟ 'ਚ ਬਿਆਨ ਦਵਾਤਾ। ਉਹਦੇ ਨਾਲ ਬਾਦਲ ਸਾਹਿਬ ਦੇ ਅਕਸ ਨੂੰ ਵੀ ਢਾਹ ਲੱਗੀ।
ਜਿਹੜੇ ਪਾਰਟੀ ਦਾ ਨੁਕਸਾਨ ਕਰਨਾ ਚਾਹੁੰਦੇ ਨੇ, ਪਾਰਟੀ ਵਿਰੋਧੀ ਗਤੀਵਿਧੀਆਂ ਕਰ ਰਹੇ ਨੇ, ਚਾਹੇ ਉਹ BJP ਦੇ ਹੱਥ ਠੋਕੇ ਨੇ, ਉਹ ਆਜ਼ਾਦ ਨੇ, ਕਿਤੇ ਮਰਜ਼ੀ ਜਾ ਸਕਦੇ ਨੇ। ਯਾਨੀ ਕਿ ਸਿੱਧੇ ਰੂਪ ਦੇ ਵਿੱਚ ਤੁਹਾਨੂੰ ਲੱਗਦਾ ਕਿ ਤੁਹਾਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਅਕਾਲੀ ਦਲ ਛੱਡ ਦਿਓ?
ਵਿਚਾਰਾਂ 'ਤੇ ਕਿੰਤੂ ਪਰੰਤੂ ਕਰਨਾ, ਮਤਲਬ ਪਾਰਟੀ ਵਿਰੋਧੀ ਕਾਰਵਾਈ ਗਿਣਨਾ ਜਾਂ ਕਿਸੇ ਪਾਰਟੀ ਦੇ ਚੱਕੇ ਹੋਏ ਕਹਿਣਾ, ਤਾਂ ਮੈਂ ਸਮਝਦਾ ਫਿਰ ਤਾਂ ਰੱਬ ਹੀ ਰਾਖਾ।
SGPC ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਾਂ ਸਿੱਧੇ ਤੌਰ ਤੇ ਕਹਿ ਦਈਏ ਕਿ ਬਾਦਲ ਪਰਿਵਾਰ ਦੀ ਦਖਲਅੰਦਾਜ਼ੀ ਬਹੁਤ ਜ਼ਿਆਦਾ ਹੈ, ਉਹ 'ਚ ਕਿੰਨੀ ਕੁ ਸੱਚਾਈ ਹੈ? ਕਿਉਂਕਿ ਉਸ ਤੋਂ ਵੀ ਕਹਿੰਦੇ ਪੰਜਾਬ ਦੇ ਲੋਕ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਨੇ, ਉਹ ਨਾਰਾਜ਼ ਨੇ।
ਦੇਖੋ, ਇਹ ਤਾਂ ਮੈਂ ਨਹੀਂ ਕਹਿੰਦਾ, ਇਹ ਤਾਂ ਦੁਨੀਆ ਕਹਿੰਦੀ ਆ, ਜੱਗ ਜ਼ਾਹਰ ਆ ਕਿ SGPC ਦੇ ਮਾਮਲਿਆਂ ਵਿੱਚ ਜਿਹੜੀ ਦਖਲਅੰਦਾਜ਼ੀ ਆ, ਉਹਨੇ SGPC ਦਾ ਵੀ ਨੁਕਸਾਨ ਕੀਤਾ, ਪਾਰਟੀ ਦਾ ਵੀ ਨੁਕਸਾਨ ਕੀਤਾ। ਸੋ ਇਹ ਜਿਹੜੀਆਂ ਨਾ SGPC ਹੋਵੇ, ਸ੍ਰੀ ਅਕਾਲ ਤਖਤ ਸਾਹਿਬ ਹੋਵੇ, ਇਹ ਸੰਸਥਾਵਾਂ ਜਿਹੜੀਆਂ ਆਟੋਨੋਮਸ ਹੋਣੀਆਂ ਚਾਹੀਦੀਆਂ। ਇਹ ਸੰਸਥਾਵਾਂ ਵਿੱਚ ਜੇ ਦਖਲਅੰਦਾਜ਼ੀ ਹੋਏਗੀ ਤਾਂ ਕੁਦਰਤੀ ਤੌਰ 'ਤੇ ਨੁਕਸਾਨ ਹੋਏਗਾ।
ਲੋਕ ਸਭਾ ਚੋਣਾਂ ਵਿੱਚ ਬੁਰੀ ਤਰ੍ਹਾਂ ਹਾਰ ਮਿਲਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਭੁਚਾਲ ਆ ਚੁੱਕਿਆ। ਸੋ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਦੋ ਫਾੜ ਹੋਇਆ ਖੜ੍ਹਾ ਹੈ। ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਸੀਨੀਅਰ ਆਗੂਆਂ ਵੱਲੋਂ ਜਲੰਧਰ 'ਚ ਇੱਕ ਮੀਟਿੰਗ ਕੀਤੀ ਗਈ ਹੈ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਚੰਡੀਗੜ੍ਹ 'ਚ ਇੱਕ ਮੀਟਿੰਗ ਕੀਤੀ ਗਈ ਹੈ। ਸੋ ਇਸ ਵੇਲੇ ਪਾਰਟੀ ਦੀ ਕੀ ਸਥਿਤੀ ਹੈ? ਸਾਡੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਕੱਲ੍ਹ ਇੱਕ ਵੱਖਰਾ ਧੜਾ ਸੀ, ਉਸ ਮੀਟਿੰਗ ਦੇ ਵਿੱਚ ਸ਼ਾਮਲ ਸਨ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਉਹ ਸਾਡੇ ਨਾਲ ਮੌਜੂਦ ਨੇ। ਪ੍ਰੋਫੈਸਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ।
ਬਹੁਤ ਧੰਨਵਾਦ ਜੀ।
ਪ੍ਰੋਫੈਸਰ ਸਾਹਿਬ, ਕੀ ਜ਼ਰੂਰਤ ਪੈ ਗਈ ਜਿਹੜਾ ਕੱਲ੍ਹ ਵੱਖਰੇ ਧੜੇ ਨੇ ਜਾਂ ਬਾਗੀ ਧੜਾ ਕਹਿ ਸਕਦੇ ਹਾਂ ਕਿ ਬਾਗੀ ਧੜੇ ਨੇ ਜਲੰਧਰ ਜਿਹੜੀ ਮੀਟਿੰਗ ਕੀਤੀ ਹੈ?
ਦੇਖੋ, ਪਹਿਲੀ ਗੱਲ ਤਾਂ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪ ਹੀ ਪਾਰਟੀ ਨੂੰ ਵੰਡਣ ਦਾ, ਖੰਡਾਉਣ ਦਾ ਕੰਮ ਸ਼ੁਰੂ ਕਰਤਾ। ਇੱਕ ਧੜੇ ਦੇ, ਇੱਕ ਗਰੁੱਪ ਦੇ ਲੀਡਰ ਬਣ ਕੇ ਬੈਠ ਗਏ। ਇੱਕ ਧੜੇ ਦੀਆਂ, ਇੱਕ ਗਰੁੱਪ ਦੀਆਂ ਮੀਟਿੰਗਾਂ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਕਰੀ ਜਾ ਰਹੇ ਨੇ। ਜਿਹੜੇ ਸੁਹਿਰਦ ਲੋਕ ਸੀ, ਜਿਨ੍ਹਾਂ ਦਾ ਪਾਰਟੀ ਦੇ ਵਿੱਚ ਕੰਟਰੀਬਿਊਸ਼ਨ ਆ ਬੜੇ ਲੰਮੇ ਸਮੇਂ ਤੋਂ, ਜਿਨ੍ਹਾਂ ਪਰਿਵਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਦੇਸ਼ ਅਤੇ ਰਾਜ ਦੇ ਵਿੱਚ ਰਾਜ ਕਰਨ ਜੋਗਰੇ ਬਣਾਇਆ, ਉਹਨਾਂ ਪਰਿਵਾਰਾਂ ਨੂੰ ਮਹਿਸੂਸ ਹੋ ਰਿਹਾ ਸੀ ਕਿ ਅਕਾਲੀ ਦਲ ਅੱਜ ਅਰਸ਼ 'ਤੇ ਫਰਸ਼ 'ਤੇ ਆ ਗਿਆ, ਇਹਨੂੰ ਕਿਵੇਂ ਮੁੜ ਕੇ ਬੁਲੰਦੀਆਂ 'ਤੇ ਲਿਜਾਇਆ ਜਾਵੇ ਅਤੇ ਇਹਨੂੰ ਕਿਵੇਂ ਜਿਹੜੇ ਨਿਘਾਰ ਆਏ ਨੇ, ਕਮੀਆਂ ਨੇ, ਖਾਮੀਆਂ ਨੇ, ਇਹਨਾਂ ਨੂੰ ਦੂਰ ਕੀਤਾ ਜਾਵੇ। ਉਹਦੇ ਲਈ ਬੈਠ ਕੇ ਵਿਚਾਰ ਕੇ ਜਲੰਧਰ ਦੇ ਵਿੱਚ ਇੱਕ ਵਿਚਾਰ ਵਟਾਂਦਰਾ ਮੰਥਨ ਕੀਤਾ ਗਿਆ।
ਔਰ ਉਹਦੇ 'ਚ ਫੈਸਲਾ ਕੀਤਾ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਜਿੰਨੀਆਂ ਖਾਮੀਆਂ, ਕਮੀਆਂ, ਗਲਤੀਆਂ ਹੋਈਆਂ ਨੇ, ਉਹਨਾਂ ਦੀ ਮਾਫੀ ਮੰਗੀ ਜਾਵੇ ਅਤੇ ਅੱਗੇ ਨੂੰ ਇਹ ਗਲਤੀਆਂ ਨਾ ਹੋਣ ਅਤੇ ਪਾਰਟੀ ਮੁੜ ਕੇ ਬੁਲੰਦੀਆਂ ਵੱਲ ਜਾ ਸਕੇ, ਉਹਦੇ ਲਈ ਅਰਦਾਸ ਕੀਤੀ ਜਾਵੇ।
ਹੂੰ
ਇੰਨੀ ਗੱਲ 'ਤੇ ਮੇਰਾ ਮਤਲਬ ਵੀ ਉਹ ਕੁਛ ਐਸੇ ਗੈਰ ਅਕਾਲੀ ਸਲਾਹਕਾਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਤੜਫ ਉੱਠੇ, ਕਿਉਂਕਿ ਜਦੋਂ ਵੀ ਤੁਸੀਂ ਪਾਰਟੀ ਨੂੰ ਮਜ਼ਬੂਤ ਕਰ, ਜਦੋਂ ਵੀ ਤੁਸੀਂ ਜਿਹੜੇ ਬਾਦਲ ਸਾਹਿਬ ਦੇ ਸੱਜੇ ਖੱਬੇ ਬੈਠੇ ਸੀ, ਇੱਕ ਭੂੰਦੜ ਸਾਹਿਬ ਤੋਂ ਬਿਨਾਂ ਬਾਕੀ ਤਾਂ ਮੇਰਾ ਖਿਆਲ ਕਿਸੇ ਨੇ 5 ਮਿੰਟ ਦੀ ਜੇਲ੍ਹ ਵੀ ਨਹੀਂ ਕੱਟੀ।
ਹੂੰ ਹੂੰ ਉਹ ਕਿਹੜੇ ਕਿਹੜੇ ਸਲਾਹਕਾਰ ਨੇ, ਉਹਨਾਂ ਦਾ ਨਾਮ ਵੀ ਲੈ ਦਿਓ। ਹੂੰ
ਕਿਸੇ ਨੇ ਅਕਾਲੀ ਸੰਘਰਸ਼ਾਂ ਵਿੱਚ, ਅਕਾਲੀ ਮੋਰਚਿਆਂ ਵਿੱਚ ਕਿਸੇ 5 ਮਿੰਟ ਨਹੀਂ ਕਿਤੇ ਲਾਏ, ਔਰ ਉਂਗਲਾਂ ਉਹਨਾਂ ਲੋਕਾਂ 'ਤੇ ਉਠਾਉਣ ਲੱਗ ਗਏ ਜਿਨ੍ਹਾਂ ਦੇ ਪਰਿਵਾਰਾਂ ਨੇ ਤਸ਼ੱਦਦ ਵੀ ਸਹੇ ਆਪਣੇ ਪਿੰਡੇ 'ਤੇ ਔਰ ਸਮੇਂ ਦੀਆਂ ਸਰਕਾਰਾਂ ਦੀਆਂ ਜੇਲ੍ਹਾਂ ਵੀ ਕੱਟੀਆਂ।
ਹੂੰ
ਹੁਣ ਮਾਸਟਰ ਤਾਰਾ ਸਿੰਘ ਦਾ ਪਰਿਵਾਰ ਹੋਵੇ, ਜਥੇਦਾਰ ਮੋਹਨ ਸਿੰਘ ਤੁੜ ਦਾ ਪਰਿਵਾਰ ਹੋਵੇ, ਜਥੇਦਾਰ ਜਗਦੇਵ ਸਿੰਘ ਤਲਵੰਡੀ ਦਾ ਪਰਿਵਾਰ ਹੋਵੇ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਪਰਿਵਾਰ ਹੋਵੇ, ਵਡਾਲਾ ਸਾਹਿਬ ਦਾ ਪਰਿਵਾਰ ਹੋਵੇ, ਬਰਨਾਲਾ ਸਾਹਿਬ ਦਾ ਪਰਿਵਾਰ ਹੋਵੇ, ਗੁਲਸ਼ਨ ਜੀ ਦਾ ਪਰਿਵਾਰ ਹੋਵੇ, ਮਤਲਬ ਸੰਤ ਕਰਤਾਰ ਸਿੰਘ ਜੀ ਖਾਲਸਾ ਦਾ ਅਤੇ ਭਾਈ ਅਮਰੀਕ ਸਿੰਘ ਜੀ ਸ਼ਹੀਦ ਦਾ ਪਰਿਵਾਰ ਹੋਵੇ, ਉਹਨਾਂ ਨੂੰ ਕਾਂਗਰਸ ਏਜੰਟ ਕਹਿਣਾ ਸ਼ੁਰੂ ਕਰ ਦਿਓ, ਉਹਨਾਂ ਨੂੰ BJP ਦੇ ਏਜੰਟ ਕਹਿਣਾ ਸ਼ੁਰੂ ਕਰ ਦਿਓ।
ਹੂੰ
ਉਹ ਲੋਕ ਜਿਨ੍ਹਾਂ ਨੇ BJP ਨਾਲ ਰਲ ਕੇ ਸੱਤਾ ਹੰਢਾਈ ਹੋਵੇ, ਜਿਨ੍ਹਾਂ ਨੇ BJP ਦੇ ਤਰਲੇ ਕੀਤੇ ਹੋਣ ਪਿਛਲੀਆਂ ਲੋਕ ਸਭਾ ਵਿੱਚ ਸੀਟਾਂ ਦੀ ਵੰਡ ਲਈ ਕੇਵਲ, ਅਤੇ ਵੱਖਰੀ ਗੱਲ ਆ ਵੀ ਸੀਟਾਂ ਦੀ ਵੰਡ ਇੱਛਾ ਅਨੁਸਾਰ ਨਾ ਹੋਈ ਹੋਵੇ, ਫਿਰ ਤੋੜ ਤੜੀਕ ਹੋ ਵੀ ਹੋਵੇ, ਪਰ ਉਹਨਾਂ ਵੱਲੋਂ ਇਹ ਗੱਲਾਂ ਕਹਿਣੀਆਂ ਕਿਸੇ ਤਰ੍ਹਾਂ ਸ਼ੋਭਾ ਨਹੀਂ ਦਿੰਦਾ ਸੀ। ਔਰ ਨਾਲੇ ਪਾਰਟੀ ਨੂੰ, ਇਹ ਪਾਰਟੀ ਦੀ ਮਜ਼ਬੂਤੀ ਲਈ, ਪਾਰਟੀ ਨੂੰ ਸਿਖਰਾਂ 'ਤੇ ਲਿਜਾਣ ਲਈ ਜੇ ਕੋਈ ਚਰਚਾ ਕਰਦਾ, ਸੋਚਦਾ, ਵਿਚਾਰਦਾ, ਕੋਈ ਵਿਉਂਤਬੰਦੀ ਬਣਾਉਂਦਾ, ਇਹ ਕੀ ਮਾੜੀ ਗੱਲ ਆ? ਗੁਨਾਹ, ਕੋਈ ਪਾਪ ਆ, ਕੋਈ ਪਾਰਟੀ ਵਿਰੋਧੀ ਕਾਰਵਾਈ ਆ? ਮਤਲਬ ਇਸ ਗੱਲ ਨੂੰ ਕਿਸੇ ਪਾਰਟੀ ਦੇ ਏਜੰਟ ਦੱਸਣਾ, ਇਹ ਤਾਂ ਵੈਸੇ ਹੀ ਸ਼ਰਮਸਾਰ ਵਾਲੀ ਗੱਲ ਆ।
ਪਰ ਕੱਲ੍ਹ ਜਿਹੜਾ ਬਿਆਨ, ਬਿਲਕੁਲ, ਕੱਲ੍ਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੈਸ ਨੋਟ ਜਾਰੀ ਹੋਇਆ, ਉਹਦੇ 'ਚ ਇਹੋ ਕਿਹਾ ਕਿ ਜਿਹੜੇ ਕੱਲ੍ਹ ਵਰਕਰ ਉੱਥੇ ਮੌਜੂਦ ਹੋਏ ਆ ਸਾਰੇ, ਉਹਨਾਂ ਨੇ ਕਿਹਾ ਕਿ 96 ਹਲਕਾ ਇੰਚਾਰਜ ਸਾਡੇ ਕੋਲ ਮੌਜੂਦ ਸਨ, ਕੁਝ ਹਲਕਾ ਇੰਚਾਰਜ ਨੇ ਅਸੀਂ ਐਲਾਨ ਨਹੀਂ ਕੀਤੇ ਜੇ, ਟੋਟਲ 105 ਨੇ ਜਿਹੜੇ ਕੀਤੇ ਹੋਏ ਆ, 12 ਅਜੇ ਪੈਂਡਿੰਗ ਨੇ, ਅਤੇ ਉਹਨਾਂ ਨੇ ਸਹਿਮਤੀ ਦਿਖਾਈ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਹੀ ਸਾਨੂੰ ਚੱਲਣਾ ਹੈ। ਔਰ ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਆ, ਮੁੜ ਤੋਂ ਸੁਖਬੀਰ ਸਿੰਘ ਬਾਦਲ 'ਚ ਉਹਨਾਂ ਨੇ ਸਹਿਮਤੀ ਪ੍ਰਗਟ ਕੀਤੀ ਹੈ ਕਿ ਸਾਨੂੰ ਇਹੋ ਪ੍ਰਧਾਨ ਮਨਜ਼ੂਰ ਆ। ਦੂਜਾ ਕੱਲ੍ਹ ਇਹ ਵੀ ਕਿਹਾ ਉਹ ਪ੍ਰੈਸ ਨੋਟ ਦੇ ਵਿੱਚ ਕਿ ਜਿਹੜੇ ਪਾਰਟੀ ਦਾ ਨੁਕਸਾਨ ਕਰਨਾ ਚਾਹੁੰਦੇ ਨੇ, ਪਾਰਟੀ ਵਿਰੋਧੀ ਗਤੀਵਿਧੀਆਂ ਕਰ ਰਹੇ ਨੇ, ਚਾਹੇ ਉਹ BJP ਦੇ ਹੱਥ ਠੋਕੇ ਨੇ, ਉਹ ਆਜ਼ਾਦ ਨੇ, ਕਿਤੇ ਮਰਜ਼ੀ ਜਾ ਸਕਦੇ ਨੇ। ਯਾਨੀ ਕਿ ਸਿੱਧੇ ਰੂਪ ਦੇ ਵਿੱਚ ਤੁਹਾਨੂੰ ਲੱਗਦਾ ਕਿ ਤੁਹਾਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਅਕਾਲੀ ਦਲ ਛੱਡ ਦਿਓ?
ਦੇਖੋ, ਗੱਲ ਇਹ ਆ ਵੀ ਮਤਲਬ ਪਹਿਲੀ ਗੱਲ ਤਾਂ ਵੀ ਕਿਹਨੇ ਕੀ ਕਿਹਾ, ਇੱਕ ਬੰਦਾ ਵੀ ਮੈਂ ਸਮਝਦਾ ਜੇ ਪਾਰਟੀ ਪ੍ਰਤੀ ਸੁਹਿਰਦ ਪਹੁੰਚ ਹੋਵੇ, ਜੇ ਇੱਕ ਬੰਦਾ ਵੀ ਵਿਚਾਰ ਰੱਖਦਾ ਜਾਂ ਮਹਿਸੂਸ ਕਰਦਾ ਕਿ ਪਾਰਟੀ ਵਿੱਚ ਕਿਤੇ ਕਮੀ ਆਈ ਆ, ਇਹਨੂੰ ਦੂਰ ਕੀਤਾ ਜਾਵੇ, ਤਾਂ ਉਹਦੀ ਵੀ ਕਦਰ ਕਰਨੀ ਚਾਹੀਦੀ ਆ। ਉੱਥੇ ਤਾਂ ਮੇਰਾ ਖਿਆਲ ਘੱਟੋ ਘੱਟ 5-6 ਦਰਜਨ ਐਸੇ ਲੋਕ ਸੀ ਜਿਹੜੇ ਕੋਈ SGPC ਦੇ ਮੈਂਬਰ ਸੀ, ਜਿਹੜੇ ਕੋਈ ਕਿਸੇ ਨਾ ਕਿਸੇ ਕੋਰ ਕਮੇਟੀ ਦੇ ਮੈਂਬਰ ਸੀ, ਕਿਸੇ ਨਾ ਕਿਸੇ ਹੈਸੀਅਤ 'ਚ ਰਹੇ ਸੀ, ਕੋਈ ex-MP ਸੀ, ਕੋਈ ex-MLA ਸੀ, ਕੋਈ ex-SGPC ਪ੍ਰਧਾਨ ਸੀ। ਮਤਲਬ ਔਰ ਤੁਹਾਨੂੰ ਮੈਂ ਦੱਸਿਆ ਵੀ ਉਹਨਾਂ ਪਰਿਵਾਰਾਂ ਵਿੱਚੋਂ ਸੀ ਜਿਹਨੇ ਪਰਿਵਾਰਾਂ ਦੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਗਲੀ ਕਤਾਰ ਵਿੱਚ ਰਹਿ ਕੇ ਬਹੁਤ ਵੱਡੀ ਸੇਵਾ, ਬੜੀ ਕੁਰਬਾਨੀ ਆ। ਅਤੇ ਉਹਨਾਂ ਦੇ ਜੇ ਵਿਚਾਰਾਂ 'ਤੇ ਕਿੰਤੂ ਪਰੰਤੂ ਕਰਨਾ, ਮਤਲਬ ਪਾਰਟੀ ਵਿਰੋਧੀ ਕਾਰਵਾਈ ਗਿਣਨਾ ਜਾਂ ਕਿਸੇ ਪਾਰਟੀ ਦੇ ਚੱਕੇ ਹੋਏ ਕਹਿਣਾ, ਤਾਂ ਮੈਂ ਸਮਝਦਾ ਫਿਰ ਤਾਂ ਰੱਬ ਹੀ ਰਾਖਾ, ਮਤਲਬ ਇਸ ਕਿਸਮ ਦੀ ਸੋਚ 'ਤੇ ਇਤਰਾਜ਼ ਕਰਨ ਵਾਲਿਆਂ ਨੂੰ। ਸੋ ਮੈਂ ਸਮਝਦਾ ਕਿ ਇੱਕ ਬੰਦੇ ਦੀ ਰਾਏ ਵੀ ਹੈ, ਉਹਦੀ ਕਦਰ ਕਰਨੀ ਚਾਹੀਦੀ ਹੈ। ਰੌਲਾ ਤਾਂ ਇਸ ਗੱਲ ਦਾ ਵੀ ਲੋਕਾਂ ਨੇ ਵਾਰ-ਵਾਰ ਫਤਵਾ ਦਿੱਤਾ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਪੰਜ ਵਾਰ ਲਗਾਤਾਰ ਵਾਰ-ਵਾਰ ਫਤਵਾ ਦੇਣਾ ਪਬਲਿਕ ਦਾ, ਔਰ ਹਰ ਵਾਰ ਹੇਠਾਂ ਨੂੰ ਜਾਣਾ ਪਾਰਟੀ ਦਾ, ਇਹ ਚਿੰਤਾ ਵਾਲੀ ਗੱਲ ਆ, ਫਿਕਰ ਵਾਲੀ ਗੱਲ ਆ। ਇਹੀ ਲੜਾਈ ਆ ਸਾਡੀ। ਇਹੀ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵਾਰ-ਵਾਰ ਕਹਿੰਦੇ ਰਹੇ ਕਿ ਆਪਾਂ ਨੂੰ ਵਿਚਾਰਨਾ ਚਾਹੀਦਾ, ਆਪਾਂ ਨੂੰ ਸੋਚਣਾ ਚਾਹੀਦਾ। ਹੁਣ ਚਾਰ ਬੰਦੇ ਇਕੱਠੇ ਕਰਕੇ ਤੁਸੀਂ ਮਤਾ ਪਵਾ ਲਓ ਅਤੇ ਉਹਦੇ 'ਤੇ ਛਾਲਾਂ ਮਾਰੀ ਜਾਓ, ਉਹ ਤਾਂ ਕੋਈ ਚੰਗੀ ਗੱਲ ਨਹੀਂ ਹੈ।
ਜਿੱਦਣ ਲੋਕ ਸਭਾ ਦੀ ਚੋਣਾਂ ਦੀ ਹਾਰ ਤੋਂ ਬਾਅਦ, ਰਿਜ਼ਲਟ ਤੋਂ ਬਾਅਦ ਜਿਹੜੀ ਤੁਹਾਡੀ ਪਹਿਲੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ, ਉਸ ਦਿਨ ਤਾਂ ਤੁਹਾਡੇ ਸਾਰੇ ਲੀਡਰ, ਤੁਸੀਂ ਵੀ ਸੀ ਉਹਦੇ ਵਿੱਚ, ਜਿਹੜੇ ਬਾਅਦ 'ਚ ਉਦਣ ਵੀ ਜਿਹੜਾ ਬਿਆਨ ਜਾਰੀ ਹੋਇਆ, ਕਹਿੰਦੇ ਕਿ ਸਾਰੇ ਲੀਡਰਾਂ ਨੇ ਜਿਹੜੀ ਅੰਦਰ ਸਹਿਮਤੀ ਪ੍ਰਗਟਾਈ ਹੈ, ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪਿੱਠ ਥਾਪੜੀ ਹੈ ਕਿ ਬਹੁਤ ਚੰਗਾ ਕੰਮ ਕੀਤਾ, ਬਹੁਤ ਮਿਹਨਤ ਨਾਲ ਪ੍ਰਚਾਰ ਹੈ ਜਿਹੜਾ ਉਹ ਕੀਤਾ।
ਇਹੀ ਤਾਂ ਮਤਲਬ ਜ਼ਿਆਦਤੀ ਆ, ਇਹੀ ਤਾਂ ਗਲਤ ਗੱਲ ਆ, ਬਲਕਿ ਉਲਟ ਗੱਲ ਹੋਈ ਆ।
ਤੁਸੀਂ ਪਹਿਲੀ ਕੋਰ ਕਮੇਟੀ ਦੇ ਵਿੱਚ ਕੋਈ ਮੁੱਦਾ ਚੁੱਕਿਆ ਸੀ?
ਮੈਂ ਗਿਆ ਸੀ। ਮੁੱਦਾ ਅਸਲ ਮਾਇਨਿਆਂ ਵਿੱਚ ਉਸ ਮੀਟਿੰਗ ਨੂੰ ਇਨਫਾਰਮਲ ਕਰਤਾ ਸੀ। ਉਸ ਮੀਟਿੰਗ 'ਚ ਫੈਸਲਾ ਕਰਤਾ ਸੀ ਕਿ ਬੜੇ ਵਿਸਤਾਰ ਨਾਲ, ਡੂੰਘਾਈ ਨਾਲ, ਗੰਭੀਰਤਾ ਨਾਲ ਪਾਰਟੀ ਦੇ ਇਸ ਆਏ ਨਿਘਾਰ 'ਤੇ ਚਰਚਾ ਕਰਨ ਦੀ ਲੋੜ ਆ, ਔਰ ਉਹ ਵਿਚਾਰ ਜਿਹੜੇ ਨੇ ਇਕੱਲੇ ਇਕੱਲੇ ਜਾਂ ਗਰੁੱਪਾਂ ਵਿੱਚ ਬੈਠ ਕੇ ਪਾਰਟੀ ਪ੍ਰਧਾਨ ਨੂੰ ਦੇਣ ਦੀ ਲੋੜ ਆ। ਤਾਂ ਉਹ ਤੋਂ ਬਾਅਦ ਕੋਈ ਫਾਰਮਲ ਮੀਟਿੰਗ ਕਰਕੇ ਫਿਰ ਅੱਗੇ ਕੋਈ ਰਾਹ ਬਣਾਉਣ ਦੀ ਲੋੜ ਆ। ਇੱਥੇ ਤੱਕ ਵੀ ਫਿਰ ਉਸਦੀ ਮੀਟਿੰਗ ਨੂੰ ਇਨਫਾਰਮਲ ਕਰਤਾ ਵੀ ਚੋਣਾਂ 'ਚ ਕੀ ਹੋਇਆ, ਹੱਡ ਬੀਤੀਆਂ ਸੁਣਾਈ ਗਏ। ਅਤੇ ਜਦੋਂ ਮਤਾ ਪਾਉਣ ਦੀ ਗੱਲ ਸੀ ਤਾਂ ਮਤਾ ਪਾਉਣ ਵੇਲੇ ਬੜਾ ਸਪਸ਼ਟ ਸ਼ਬਦਾਂ ਵਿੱਚ ਪਹਿਲਾਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪ ਹੀ ਕਿਹਾ ਵੀ ਜਦੋਂ ਉੱਥੇ ਬੈਂਸ ਸਾਹਿਬ ਨੇ ਪੁੱਛਿਆ ਵੀ ਮਤਾ ਭਰੋਸੇ ਦਾ ਵੋਟ ਮਤਾ ਪਾਉਣਾ, ਉਹਨਾਂ ਨੇ ਆਪ ਹੀ ਕਿਹਾ ਵੀ ਭਰੋਸੇ ਅਤੇ ਗੈਰ ਭਰੋਸੇ ਦੀ ਗੱਲ ਕਿਹੜੀ ਆ, ਵੀ ਮਤਾ ਪਾਉਣ ਦੀ ਕੀ ਲੋੜ ਆ ਜਾਂ ਮੀਟਿੰਗ ਹੋਈ ਆ। ਅਤੇ ਫਿਰ ਮੈਂ ਕਿਹਾ ਵੀ ਭਰੋਸੇ ਗੈਰ ਭਰੋਸੇ ਵਾਲਾ ਕੋਈ ਮਤਾ ਨਹੀਂ ਪਾਉਣ ਦੀ ਲੋੜ, ਨਾ ਭਰੋਸੇ ਨਾ ਗੈਰ ਭਰੋਸੇ ਵਾਲਾ। ਭੁੰਦੜ ਸਾਹਿਬ ਨੇ ਵੀ ਕਿਹਾ, ਹੋਰ ਬਹੁਤ ਸਾਰੇ ਲੋਕਾਂ ਨੇ ਕਿਹਾ। ਅਤੇ ਉਹਦੇ ਬਾਵਜੂਦ ਵੀ ਮਤਾ ਪ੍ਰੈਸ ਨੂੰ ਦੇਤਾ ਹਾਂ, ਉਹਦੇ 'ਤੇ ਮੈਂ ਵੀ ਇਤਰਾਜ਼ ਕੀਤਾ, ਹੋਰ ਵੀ ਬਹੁਤ ਸਾਰਿਆਂ ਨੇ ਕੀਤਾ ਵੀ ਇਹ ਚੰਗੀ ਗੱਲ ਨਹੀਂ ਹੈ, ਜਿਹੜੀ ਗੱਲ ਹੋਈ ਨਹੀਂ ਉਹ ਫਿਰ ਕਿਉਂ ਲਿਆਂਦੀ ਗਈ।
ਭਰੋਸੇ ਵਾਲਾ।
ਅਤੇ ਉਹਦਾ ਵੀ ਨੋਟਿਸ ਨਹੀਂ ਲਿਆ ਸੁਖਬੀਰ ਸਿੰਘ ਬਾਦਲ ਹੋਣਾਂ ਨੇ। ਇਹੀ ਤਾਂ ਚਿੰਤਾ, ਇਹੀ ਤਾਂ ਮਾੜੀ ਗੱਲ ਆ ਵੀ ਇਸ ਕਿਸਮ ਦੀਆਂ ਅਪਹੁਦਰੀਆਂ ਦਾ ਵੀ ਨੋਟਿਸ ਉਹ ਨਹੀਂ ਲੈਂਦੇ ਜਿਹੜੀ ਉਹਨਾਂ ਦੀ ਕੋਈ ਸ਼ੋਭਾ ਫੋਕੀ ਕਰਦਾ ਹੋਵੇ। ਅਤੇ ਦੂਜੇ ਪਾਸੇ ਜੇ ਉਹਨਾਂ ਨੂੰ ਕੋਈ ਚੰਗੀ ਰਾਏ ਵੀ ਦਿੰਦਾ ਤਾਂ ਉਹਦਾ ਵੀ ਨੋਟਿਸ ਲੈ ਲੈਂਦੇ ਆ।
1997 ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਹੈ, ਉਸ ਤੋਂ ਕੁਝ ਸਮੇਂ ਬਾਅਦ ਜਥੇਦਾਰ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਜਾਂਦੇ ਨੇ। ਤੁਸੀਂ ਗੁਰਚਰਨ ਸਿੰਘ ਟੌਹੜਾ ਹੋਰਾਂ ਦੇ, ਜਥੇਦਾਰ ਟੌਹੜਾ ਸਾਹਿਬ ਦੇ ਤੁਸੀਂ ਨਾਲ ਰਹੇ ਹੋ। ਸੋ ਉਸ ਵੇਲੇ ਵੀ ਮਤਲਬ ਇੰਨੇ ਵੱਡੇ ਲੀਡਰ ਸੀ ਟੌਹੜਾ ਸਾਹਿਬ ਵੀ ਅਤੇ ਹੋਰ ਵੱਡੇ ਲੀਡਰ ਵੀ ਤੁਹਾਡੇ ਨਾਲ ਸੀ, ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਦਾ ਕੁਛ ਨਹੀਂ, ਜਿਹੜਾ ਪਬਲਿਕ 'ਚ ਇਹੀ ਹੈ ਕਿ ਤੁਸੀਂ ਕੁਝ ਨਹੀਂ ਵਿਗਾੜ ਸਕੇ। ਉਸ ਤੋਂ ਬਾਅਦ ਫਿਰ ਟੌਹੜਾ ਸਾਹਿਬ ਨੂੰ ਸ਼ਮੂਲੀਅਤ ਕਰਨੀ ਪਈ, ਤੁਸੀਂ ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ ਬਣਾਇਆ, ਉਹਨੂੰ ਫਿਰ ਤੁਸੀਂ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣਾ ਪਿਆ। ਤੁਹਾਨੂੰ ਲੱਗਦਾ ਹੈ ਕਿ ਇਸ ਵਾਰੀ ਮਤਲਬ ਜਿਹੜਾ ਤੁਸੀਂ ਪਾਰਟੀ ਦੇ ਖਿਲਾਫ ਜਿਹੜਾ ਧੜਾ ਖੜ੍ਹਾ ਹੋਇਆ, ਉਹਨਾਂ ਨੂੰ ਕੋਈ ਕਾਮਯਾਬੀ ਹਾਸਲ ਮਿਲੇਗੀ?
ਦੇਖੋ, ਗੱਲ ਇਹ ਆ ਵੀ ਕਿਸੇ ਟਾਈਮ ਸਫਲਤਾ ਹੁੰਦੀ ਆ, ਕਿਸੇ ਟਾਈਮ ਨਹੀਂ ਹੁੰਦੀ। ਅਤੇ ਉਦੋਂ ਕੀ ਕਾਰਨ ਬਣੇ, ਉਦੋਂ ਸਰਕਾਰ ਸੀ ਅਤੇ ਸਰਕਾਰ ਦੇ ਬੜੇ ਆਪਣੇ ਤੌਰ ਤਰੀਕੇ ਹੁੰਦੇ ਆ, ਅਤੇ ਇਹ ਹਾਲਾਤਾਂ 'ਤੇ ਡਿਪੈਂਡ ਕਰਦਾ ਅਤੇ ਕਈ ਵਾਰ ਜਿਹੜੇ ਇਸ਼ੂਜ਼ ਹੁੰਦੇ ਆ ਉਹਨਾਂ 'ਤੇ ਡਿਪੈਂਡ ਕਰਦਾ। ਹੁਣ ਤਾਂ ਮਤਲਬ ਉਦੋਂ ਤਾਂ ਫਤਵਾ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਕਿਸਮ ਦਾ ਹੱਕ ਦਿੱਤਾ ਹੋਇਆ ਸੀ। ਸ਼੍ਰੋਮਣੀ ਅਕਾਲੀ ਦਲ ਰੂਲਿੰਗ ਪਾਰਟੀ ਸੀ, ਲੋਕਾਂ ਨੇ ਰਾਜ ਭਾਗ ਸੰਭਾਲਿਆ ਹੋਇਆ ਸੀ। ਰਾਜ ਭਾਗ ਦੇ ਵੱਖਰੀ ਗੱਲ ਆ ਵੀ ਰਾਜ ਭਾਗ ਲੋਕਾਂ ਦੀ ਇੱਛਾ ਅਨੁਸਾਰ ਨਹੀਂ ਸੀ ਚੱਲ ਰਿਹਾ, ਰਾਜ ਭਾਗ ਲੋਕਾਂ ਦੀਆਂ ਇੱਛਾਵਾਂ ਨਹੀਂ ਸੀ ਪੂਰੀਆਂ ਕਰ ਰਿਹਾ, ਜਿਹਦਾ ਇਤਰਾਜ਼ ਟੌਹੜਾ ਸਾਹਿਬ ਨੇ ਉਠਾਇਆ ਸੀ। ਪਰ ਫਤਵਾ ਆਮ ਲੋਕਾਂ ਵੱਲੋਂ ਅਕਾਲੀ ਦਲ ਦੇ ਹੱਕ 'ਚ ਆਇਆ ਹੋਇਆ ਸੀ। ਹੁਣ ਤਾਂ ਜਿਹੜਾ ਫਤਵਾ, ਹੁਣ ਤਾਂ ਲੋਕਾਂ ਨੇ ਅਕਾਲੀ ਦਲ ਦੇ ਉਲਟ ਦਿੱਤਾ ਹੋਇਆ। ਇੱਕ ਨਹੀਂ ਦਿੱਤਾ, ਦੋ ਵਾਰੀ ਦਿੱਤਾ, ਤਿੰਨ ਵਾਰੀ ਦਿੱਤਾ, ਚਾਰ ਵਾਰੀ ਦਿੱਤਾ, ਪੰਜ ਵਾਰੀ ਲਗਾਤਾਰ ਦਿੱਤਾ। ਅਤੇ ਇੱਕ ਤਾਂ ਹੁੰਦਾ ਨਾ ਉਤਾਰ ਚੜ੍ਹਾਅ, ਇਹ ਤਾਂ ਉਤਾਰੇ ਉਤਾਰ ਆਉਂਦਾ ਰਿਹਾ, ਚੜ੍ਹਾਅ ਤਾਂ ਆਇਆ ਹੀ ਨਹੀਂ। ਸੋ ਇਸ ਕਰਕੇ ਚਿੰਤਾ ਵੱਡੀ ਆ, ਹੁਣ ਇਸ ਹਾਲਾਤ ਵੱਖਰੇ ਨੇ।
ਤੁਹਾਡੀ ਜਿਹੜੀ ਹੁਣ ਲੜਾਈ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਹੇਠ ਹੀ ਰਹਿ ਕੇ ਪਾਰਟੀ ਦੇ ਵਿੱਚ ਲੜ ਰਹੇ ਹੋ ਜਾਂ ਤੁਹਾਡਾ ਵੱਖਰਾ ਧੜਾ, ਵੱਖਰੀ ਪਾਰਟੀ ਜਾਂ ਵੱਖਰਾ ਗਰੁੱਪ ਬਣਾਏਗਾ?
ਨਹੀਂ, ਅਸੀਂ ਅਕਾਲੀ ਦਲ ਦੇ ਵਿੱਚ ਰਹਿ ਕੇ ਲੜਾਂਗੇ, ਕੋਈ ਸਾਨੂੰ ਬੁਲਾਵੇ ਭਾਵੇਂ ਨਾ ਬੁਲਾਵੇ, ਅਸੀਂ ਅਕਾਲੀ ਦਲ ਦੀ ਮਜ਼ਬੂਤੀ ਲਈ ਹੀ ਕੰਮ ਕਰਾਂਗੇ। ਮੀਟਿੰਗਾਂ 'ਚ ਕੋਈ ਬੁਲਾਵੇ ਜਾਂ ਕਮੇਟੀ ਸਾਨੂੰ ਰੱਖੇ, ਕੋਈ ਨਾ ਰੱਖੇ, ਅਸੀਂ ਇਮਾਨਦਾਰੀ ਨਾਲ ਯਤਨ ਕਰਾਂਗੇ ਕਿ ਅਕਾਲੀ ਦਲ ਨੂੰ ਬੁਲੰਦੀਆਂ ਵੱਲ ਲੈ ਕੇ ਜਾਈਏ।
ਅਕਾਲੀ ਦਲ 2022 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਈਆਂ ਪੰਜਾਬ 'ਚ, ਉਦੋਂ 18% ਵੋਟ ਹੈ ਜਿਹੜੀ ਸਾਰੇ ਪੰਜਾਬ 'ਚੋਂ ਪਈ ਸੀ, ਜਿਹੜੀ ਹੁਣ 6% ਘਟ ਕੇ 2024 ਦੇ ਵਿੱਚ ਹੀ ਲੋਕ ਸਭਾ ਚੋਣਾਂ ਦੌਰਾਨ 12% ਜਿਹੜੀ ਵੋਟ ਹੈ ਉਹ ਰਹਿ ਗਈ ਹੈ। ਲਗਾਤਾਰ 5 ਚੋਣਾਂ ਨੇ ਜਿਹੜੀਆਂ ਅਕਾਲੀ ਦਲ ਬੁਰੀ ਤਰ੍ਹਾਂ ਹਾਰਿਆ, ਲਗਾਤਾਰ ਪਾਰਟੀ ਨਿਘਾਰ ਵੱਲ ਜਾ ਰਹੀ ਹੈ। ਸੋ ਤੁਸੀਂ ਵੱਖਰਾ ਧੜਾ ਵੀ ਬਣਾਇਆ ਜੇ। ਤੁਸੀਂ ਕੀ ਸਮਝਦੇ ਹੋ ਇਮਾਨਦਾਰੀ ਦੇ ਨਾਲ ਕਿ ਕਿਹੜੇ ਕਿਹੜੀਆਂ ਗਲਤੀਆਂ ਜਾਂ ਕੁਤਾਹੀਆਂ ਹੋਈਆਂ ਨੇ ਸ਼੍ਰੋਮਣੀ ਅਕਾਲੀ ਦਲ ਕੋਲੋਂ, ਜਿਹਦੇ ਕਰਕੇ ਪੰਜਾਬ ਦੇ ਲੋਕਾਂ ਦੇ ਅਕਾਲੀ ਦਲ ਪਾਰਟੀ ਮਨੋਂ ਲਹਿੰਦੀ ਜਾ ਰਹੀ ਹੈ? ਉਹ ਕਿਹੜੀਆਂ ਕਿਹੜੇ, ਭਾਵੇਂ ਉਹ ਝੁੰਦਾ ਕਮੇਟੀ ਦੀ ਰਿਪੋਰਟ ਸੀ, ਉਹਦੇ ਵਿੱਚ ਕੀ ਕੀ ਸੀ, ਸੋ ਕਿਹੜੀ ਵੱਡੀਆਂ ਮੁੱਦੇ ਤੁਹਾਨੂੰ ਕਿਹੜੇ ਕਿਹੜੇ ਲੱਗਦੇ ਜਿਹਦੇ ਕਰਕੇ ਹਸ਼ਰ ਹੋਇਆ ਪਾਰਟੀ ਦਾ?
ਤੇ ਉਹ ਗੱਲ ਇਹ ਆ ਵੀ ਪਾਰਟੀ ਨਹੀਂ ਪਹਿਲਾਂ ਕਿਸੇ ਟਾਈਮ 36% ਸੀ, ਫਿਰ 32% ਆ ਗਈ, ਫਿਰ 24% ਆ ਗਈ, ਫਿਰ 18% ਆ ਗਈ, ਹੁਣ 12% ਦੀ ਰਹਿ ਗਈ। ਇਹ ਕਾਰਨ ਹੌਲੀ ਘਟਦੀ ਹੋ ਗਈ, ਘਟਦੀ ਹੋ ਗਈ। ਉਹਦੇ 'ਚ ਆਮ ਲੋਕਾਂ ਦੀਆਂ, ਮੈਂ ਨਹੀਂ ਕਹਿੰਦਾ, ਆਮ ਪਬਲਿਕ 'ਚ ਜਾ ਕੇ ਤੁਸੀਂ ਕਿਤੇ ਪੁੱਛ ਲਓ, ਲੋਕ ਇਹ ਕਹਿੰਦੇ ਨੇ ਕਿ ਪਾਰਟੀ ਪ੍ਰਧਾਨ ਨੂੰ ਪਿੱਛੇ ਹਟਣਾ ਚਾਹੀਦਾ, ਕਿਉਂਕਿ ਜਿਹੜੀ ਝੁੰਦਾ ਕਮੇਟੀ ਸੀ, ਝੁੰਦਾ ਕਮੇਟੀ ਸਾਰੇ ਪੰਜਾਬ 'ਚ ਘੁੰਮੀ, ਹਰ ਵਰਕਰ ਦੇ ਕੋਲ ਗਈ, ਮਤਲਬ ਬਕਾਇਦਾ ਸਮਾਂ ਦੇ ਕੇ ਗਈ, ਮਤਲਬ ਪਬਲਿਕਲੀ ਗੱਲਾਂ ਸੁਣੀਆਂ, ਡੂੰਘਾਈ 'ਚ ਗਈ, ਅਤੇ ਉਹਨਾਂ ਨੇ ਨੈਟ ਛੱਲ ਇਹੀ ਰਿਜ਼ਲਟ ਕੱਢਿਆ ਸੀ ਕਿ ਪਾਰਟੀ ਪ੍ਰਧਾਨ ਨੂੰ, ਲੀਡਰਸ਼ਿਪ ਨੂੰ ਪਰੇ ਹਟ ਜਾਣਾ ਚਾਹੀਦਾ ਔਰ ਨਵੀਂ ਲੀਡਰਸ਼ਿਪ ਅੱਗੇ ਆਉਣੀ ਚਾਹੀਦੀ ਆ। ਤੋ ਉਹਦੇ ਵੱਲ ਧਿਆਨ ਨਹੀਂ ਦਿੱਤਾ, ਲੋਕਾਂ ਨੇ ਫੇਰ ਫਤਵਾ ਉਲਟ ਦੇ ਦਿੱਤਾ। ਉਹਦੇ ਵੱਲ ਫੇਰ ਧਿਆਨ ਨਹੀਂ ਦਿੱਤਾ, ਲੋਕਾਂ ਨੇ ਫੇਰ ਫਤਵਾ ਉਲਟ ਦੇ ਦਿੱਤਾ। ਹੁਣ ਵਾਰ-ਵਾਰ ਲੋਕਾਂ ਦੇ ਫਤਵੇ ਨੂੰ ਨਕਾਰਨਾ, ਕੁਦਰਤੀ ਤੌਰ 'ਤੇ ਫਿਰ ਲੋਕਾਂ ਨੂੰ ਵੀ ਚਿੜ ਆਉਂਦੀ ਆ ਵੀ ਜੇ ਫਿਰ ਇਹ ਅੜੀ ਕਰਦੇ ਆ ਤਾਂ ਲੋਕ ਕਹਿੰਦੇ ਅਸੀਂ ਵੀ ਅੜੀ ਕਰਾਂਗੇ। ਸੋ ਇਹ ਜਿੱਦੋ ਜਿੱਦੀ ਹੋ ਗਈ, ਲੋਕਾਂ ਨਾਲ ਮੱਥਾ ਲਾ ਲਿਆ। ਲੋਕਾਂ ਨਾਲ ਮੱਥਾ ਲਾ ਕੇ ਕਦੇ ਕੋਈ ਲੀਡਰ ਬਚਿਆ, ਕੋਈ ਪਾਰਟੀ ਬਚੀ ਆ? ਇਹੀ ਸਾਡਾ ਕਹਿਣਾ ਸੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਲੋਕਾਂ ਨਾਲ ਮੱਥਾ ਲਾ ਕੇ ਨਹੀਂ ਬਚਿਆ ਜਾਂਦਾ ਹੁੰਦਾ, ਲੋਕਾਂ ਦੀ ਗੱਲ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਹੁੰਦੀ ਆ। ਉਹਨਾਂ ਨੇ ਨਹੀਂ ਸੁਣੀ, ਉਹਨਾਂ ਦੀ ਗੱਲ ਵੱਖਰੀ ਆ। ਫਿਰ ਜੇ ਉਹਨਾਂ ਨੂੰ ਸਹੀ ਰਾਏ ਦਿੰਦੇ ਆ, ਉਹ ਕਹਿੰਦੇ ਕਿਸੇ ਪਾਰਟੀ ਦੇ ਏਜੰਟ ਆ। ਮਤਲਬ ਕਿਸੇ ਆਪਣੀ ਪਾਰਟੀ ਨੂੰ ਚੰਗਾ ਕਰਨ ਲਈ, ਮਜ਼ਬੂਤ ਕਰਨ ਲਈ ਰਾਏ ਦਿੰਦਿਆਂ ਦੇਣਾ, ਇਹ ਕਿਹੜਾ ਗੁਨਾਹ ਹੋਇਆ ਜੀ? ਇਹ ਕਿਹੜਾ ਪਾਪ ਹੋਇਆ?
ਤੁਸੀਂ ਕਹਿ ਰਹੇ ਹੋ ਕਿ ਮਤਲਬ ਝੁੰਦਾ ਕਮੇਟੀ ਦੀ ਰਿਪੋਰਟ ਵੀ ਇਹ ਕਹਿੰਦੀ ਸੀ ਕਿ ਪਾਰਟੀ ਪ੍ਰਧਾਨ ਨੂੰ ਜਿਹੜਾ ਲਾਹ ਦੇਣਾ ਚਾਹੀਦਾ, ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ, ਪਰ ਤੁਹਾਡੀ ਪਾਰਟੀ ਦੇ ਕੁਝ ਲੀਡਰ ਇਹ ਕਹਿੰਦੇ ਨੇ ਕਿ ਜਿਹੜਾ ਪਾਰਟੀ ਦਫ਼ਤਰ ਦਾ ਖਰਚਾ ਹੈ, 18 ਤੋਂ 20 ਲੱਖ ਰੁਪਏ ਮਹੀਨਾ ਖਰਚਾ ਹੈ, ਉਹ ਸੁਖਬੀਰ ਸਿੰਘ ਬਾਦਲ ਹੋਰੀ ਆਪਣੇ ਕੋਲੋਂ ਜਿਹੜਾ ਖਰਚਾ ਦਿੰਦੇ ਨੇ, ਹੋਰ ਪਾਰਟੀ ਦਾ ਕੋਈ ਲੀਡਰ ਹੈ ਜਿਹੜਾ ਪਾਰਟੀ ਚਲਾਉਣ ਲਈ ਖਰਚਾ ਨਹੀਂ ਦਿੰਦਾ। ਇਸ ਕਰਕੇ ਵੀ ਕੋਈ ਬੰਦਾ ਮਤਲਬ ਸਾਹਮਣੇ ਨਹੀਂ ਆ ਪਾ ਰਿਹਾ ਵੀ ਜਿਹੜਾ ਪੈਸੇ ਲਾਵੇ ਪਾਰਟੀ ਤੇ।
ਇਹ ਤਾਂ ਮੈਂ ਸਮਝਦਾ ਇਹ ਤਾਂ ਉਹ ਇਹ ਤਾਂ ਬਿਲਕੁਲ ਹੀ ਸੱਚਾਈ ਨਹੀਂ ਹੈ।
ਸੱਚਾਈ ਕਿੰਨੀ ਕੁ ਇਹਦੇ?
ਮਤਲਬ ਕਦੇ ਪਾਰਟੀਆਂ, ਮਤਲਬ ਐਂ ਤਾਂ ਫਿਰ ਸਰਮਾਏਦਾਰ ਲੋਕ ਇਹ ਪਾਰਟੀਆਂ ਚਲਾਉਣਗੇ, ਇਹਦਾ ਮਤਲਬ ਆਮ ਵਰਕਰ ਫਿਰ ਪਾਰਟੀ ਦੇ ਪ੍ਰਧਾਨ ਹੀ ਨਹੀਂ ਬਣ ਸਕਣਗੇ। ਆਹੀ ਤਾਂ ਗਲਤ ਸੋਚ ਆ, ਆਹੀ ਤਾਂ ਮਾੜੀ ਸੋਚ ਆ ਕਿ ਆਮ ਬੰਦੇ ਨੂੰ ਤੁਸੀਂ ਮੌਕਾ ਹੀ ਨਾ ਦਓਗੇ, ਫਿਰ ਗਰੀਬ ਬੰਦਾ ਫਿਰ ਇਹਦਾ ਮਤਲਬ ਪਾਰਟੀ ਦੇ ਅੱਗੇ ਆ ਹੀ ਨਹੀਂ ਸਕੇਗਾ। ਅਤੇ ਇਹ ਜਿਹੜੀ ਸੋਚਣੀ ਆ ਨਾ,
ਪਰ ਪਾਰਟੀ ਦਫ਼ਤਰ ਦੇ ਖਰਚਾ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ।
ਇਹੀ ਸੋਚਣੀ ਸਾਨੂੰ ਲੈ ਡੁੱਬੀ। ਜਿਹੜੀ ਪਾਰਟੀ ਦਾ ਖਰਚਾ ਇਹ ਲੋਕਾਂ ਤੋਂ ਕਲੈਕਸ਼ਨ ਕਰਕੇ ਹੁੰਦਾ, ਪਾਰਟੀ ਵਰਕਰਾਂ ਤੋਂ ਕਲੈਕਸ਼ਨ ਕਰਕੇ ਹੁੰਦਾ, ਪਾਰਟੀ ਦੀ ਮੈਂਬਰਸ਼ਿਪ ਹੁੰਦੀ ਆ, ਉਹਦੇ ਵੀ ਫੰਡਸ ਹੁੰਦੇ ਨੇ, ਪਾਰਟੀ ਤੋਂ ਵੈਸੇ ਵੀ ਸਪੈਸ਼ਲ ਫੰਡ ਇਕੱਠੇ ਕੀਤੇ ਜਾਂਦੇ ਆ। ਸੋ ਇਹ ਕਹਿਣਾ ਵੀ ਇਕੱਲਾ ਪ੍ਰਧਾਨ ਹੀ ਖਰਚਾ ਕਰਦਾ, ਉਹ ਤਾਂ ਬਹੁਤ ਵੱਡੀ ਜ਼ਿਆਦਤੀ ਆ ਉਹਨਾਂ ਵਰਕਰਾਂ ਨਾਲ ਜਿਹੜੇ ਵਿਚਾਰੇ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਕੰਟਰੀਬਿਊਟ ਕਰਦੇ ਰਹੇ ਨੇ।
ਸੁਮੇਧ ਸੈਣੀ ਨੂੰ ਜਦੋਂ DGP ਲਾਇਆ ਪੰਜਾਬ ਦਾ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਹਨੂੰ ਗਲਤੀ ਮੰਨਦੇ ਹੋ ਤੁਸੀਂ ਕਿ ਨਹੀਂ?
ਬੜੀ ਵੱਡੀ ਗਲਤੀ ਸੀ, ਕੁਦਰਤੀ ਤੌਰ 'ਤੇ ਉਹਦਾ ਨੋਟਿਸ ਲੋਕਾਂ ਨੇ ਲਿਆ।
ਤੇ ਤੁਸੀਂ ਉਸ ਵੇਲੇ ਵਿਰੋਧ ਕੀਤਾ ਸੀ?
ਉਦੋਂ ਅਸੀਂ ਪਾਰਟੀ ਵਿੱਚ ਰਹਿ ਕੇ ਤਾਂ ਕਹਿੰਦੇ ਰਹੇ ਹਾਂ, ਪਰ ਉਦੋਂ ਵੀ ਮਤਲਬ ਜਿਹੜੀ ਹੈ ਨਾ ਉਹ ਜੇ ਸਹੀ ਫੈਸਲੇ ਲਏ ਹੁੰਦੇ ਤਾਂ ਪਾਰਟੀ ਦਾ ਨਿਘਾਰ ਇਸ ਹੱਦ ਤੱਕ ਨਾ ਆਉਂਦਾ।
ਸੁਮੇਧ ਸਿੰਘ ਸੈਣੀ ਨੂੰ ਲਾਉਣ ਦਾ ਫੈਸਲਾ ਕਿਹਦਾ ਸੀ, ਸੁਖਬੀਰ ਸਿੰਘ ਬਾਦਲ ਦਾ ਜਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ?
ਇਹ ਤਾਂ ਹੁਣ ਉਹ ਦੋਵੇਂ ਦੱਸ ਸਕਦੇ ਆ, ਕਿਉਂਕਿ ਹਰ ਗੱਲ ਬਾਦਲ ਸਾਹਿਬ ਮੇਰਾ ਖਿਆਲ ਆ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਮੰਨ ਕੇ ਹੀ ਚੱਲਦੇ ਰਹੇ।
ਤੇ ਜਦੋਂ ਡੇਰਾ ਸਰਸਾ ਦੇ ਮੁਖੀ ਨੂੰ ਮਾਫੀ ਦਿੱਤੀ ਗਈ ਸੀ, ਉਹਦਾ ਕਿੰਨਾ ਕੁ ਅਸਰ ਪਿਆ ਜਿਹੜਾ ਅਕਾਲੀ ਦਲ ਦੇ?
ਉਹਦਾ ਬਹੁਤ ਮਾੜਾ ਅਸਰ ਪਿਆ, ਉਹਦਾ ਬੁਰਾ ਅਸਰ ਪਿਆ। ਉਹ ਵੀ ਮਤਲਬ ਕੁਦਰਤੀ ਤੌਰ 'ਤੇ ਕਿਤੇ ਨਾ ਕਿਤੇ ਗਲਤੀਆਂ ਤਾਂ ਰਹੀਆਂ ਹੀ ਨਾ, ਜਿਨ੍ਹਾਂ ਕਰਕੇ ਇਹ ਸਾਰਾ ਕੁਛ ਹੋਇਆ।
ਉਸ ਗੱਲ ਦਾ ਵਿਰੋਧ ਕੀਤਾ ਸੀ? ਕਿਉਂਕਿ ਪੰਜਾਬ 'ਚ ਇਹ ਵੀ ਪ੍ਰਚਾਰ ਹੈ ਕਿ ਤੁਸੀਂ ਸਹਿਮਤੀ ਪ੍ਰਗਟ ਕੀਤੀ ਸੀ।
ਸੋ ਇਹ ਤਾਂ ਕਦੇ ਆਏ ਨਹੀਂ, ਇਹ ਤਾਂ ਕੋਰ ਕਮੇਟੀ 'ਚ ਕਦੇ ਆਈ ਨਹੀਂ ਸੀ ਗੱਲ। ਇਹ ਤਾਂ ਜਦੋਂ ਫੈਸਲਾ ਸਾਹਮਣੇ ਆਇਆ ਉਦੋਂ ਹੀ ਪਤਾ ਲੱਗਿਆ ਸੀ।
ਮਤਲਬ ਇਹਦੀ ਪਾਰਟੀ ਵਰਕਰਾਂ ਨਾਲ, ਪਾਰਟੀ ਲੀਡਰਾਂ ਨਾਲ ਕੋਈ ਸਲਾਹ ਨਹੀਂ ਕੀਤੀ ਗਈ?
ਨਹੀਂ, ਕੋਈ ਸਲਾਹ ਨਹੀਂ ਸੀ।
ਤੇ ਜਿਹੜਾ ਬੇਅਦਬੀਆਂ ਵਾਲਾ ਮੁੱਦਾ, ਉਹ ਹਲੇ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਗਲ ਪਿਆ ਹੋਇਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਤੁਹਾਡੀ ਹੀ ਸਰਕਾਰ ਸੀ। ਸੋ ਬੇਅਦਬੀਆਂ ਵਾਲੇ ਮਾਮਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬੇਅਦਬੀ ਦੇ ਮਾਮਲੇ ਦੇ ਵਿੱਚ ਮੈਂ ਮਹਿਸੂਸ ਕਰਦਾ ਕਿ ਇਹ ਤਾਂ ਨਹੀਂ ਹੋ ਸਕਦਾ ਵੀ ਕੋਈ ਬੇਅਦਬੀ ਕਰਾਉਣ ਦੇ ਵਿੱਚ ਹਿੱਸਾ ਹੋਵੇ ਜਾਂ ਪਤਾ ਵੀ ਹੋਵੇ ਕਿਸੇ ਲੀਡਰ ਨੂੰ। ਪਰ ਇੱਕ ਗੱਲ ਜ਼ਰੂਰ ਆ ਵੀ ਸਰਕਾਰ ਜਿਹੜੀ ਸੀ ਅਕਾਲੀ ਦਲ ਦੀ ਸੀ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਜਿਹੜਾ ਗੁਨਾਹਗਾਰ ਆ ਉਹਨੂੰ ਫੜਿਆ ਜਾਵੇ। ਗੁਨਾਹਗਾਰਾਂ ਨੂੰ ਫੜਨ ਦੇ ਵਿੱਚ ਕਿਤੇ ਨਾ ਕਿਤੇ ਕਮੀ ਰਹੀ ਆ, ਉਹਦਾ ਕੁਦਰਤੀ ਤੌਰ 'ਤੇ ਲੋਕਾਂ ਨੇ ਬੁਰਾ ਮਨਾਇਆ।
ਕਿਉਂ ਨਹੀਂ ਫੜੇ ਗਏ, ਤੁਹਾਨੂੰ ਕੀ ਲੱਗਦਾ? ਕਿਉਂਕਿ ਪਾਵਰ ਵੀ ਸੀ, ਸਰਕਾਰ ਵੀ ਤੁਹਾਡੀ ਸੀ ਔਰ ਪੰਥਕ ਪਾਰਟੀ ਤੁਹਾਡੀ।
ਪਰ ਕਿਤੇ ਨਾ ਕਿਤੇ ਕਮੀ ਤਾਂ ਰਹੀ ਓ ਆ, ਜਿਹਦੇ ਕਰਕੇ ਲੋਕਾਂ ਨੂੰ ਬੁਰਾ ਲੱਗਿਆ।
ਤੇ ਇੱਕ ਜਿਹੜਾ ਪੰਜਾਬ ਦੇ ਵਿੱਚ ਇਹ ਵੀ ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ ਆਪਾਂ, ਅਕਸਰ ਇਹੋ ਚੱਲਦਾ ਹੈ ਕਿ SGPC ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਾਂ ਸਿੱਧੇ ਤੌਰ ਤੇ ਕਹਿ ਦਈਏ ਕਿ ਬਾਦਲ ਪਰਿਵਾਰ ਦੀ ਦਖਲਅੰਦਾਜ਼ੀ ਬਹੁਤ ਜ਼ਿਆਦਾ ਹੈ, ਉਹ 'ਚ ਕਿੰਨੀ ਕੁ ਸੱਚਾਈ ਹੈ? ਕਿਉਂਕਿ ਉਸ ਤੋਂ ਵੀ ਕਹਿੰਦੇ ਪੰਜਾਬ ਦੇ ਲੋਕ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਨੇ, ਉਹ ਨਾਰਾਜ਼ ਨੇ।
ਦੇਖੋ, ਇਹ ਤਾਂ ਮੈਂ ਨਹੀਂ ਕਹਿੰਦਾ, ਇਹ ਤਾਂ ਦੁਨੀਆ ਕਹਿੰਦੀ ਆ, ਜੱਗ ਜ਼ਾਹਰ ਆ ਕਿ SGPC ਦੇ ਮਾਮਲਿਆਂ ਵਿੱਚ ਜਿਹੜੀ ਦਖਲਅੰਦਾਜ਼ੀ ਆ ਉਹਨੇ SGPC ਦਾ ਵੀ ਨੁਕਸਾਨ ਕੀਤਾ, ਪਾਰਟੀ ਦਾ ਵੀ ਨੁਕਸਾਨ ਕੀਤਾ। ਸੋ ਇਹ ਜਿਹੜੀਆਂ ਨਾ SGPC ਹੋਵੇ, ਸ੍ਰੀ ਅਕਾਲ ਤਖਤ ਸਾਹਿਬ ਹੋਵੇ, ਇਹ ਸੰਸਥਾਵਾਂ ਜਿਹੜੀਆਂ ਆਟੋਨੋਮਸ ਹੋਣੀਆਂ ਚਾਹੀਦੀਆਂ। ਇਹ ਸੰਸਥਾਵਾਂ ਵਿੱਚ ਜੇ ਦਖਲਅੰਦਾਜ਼ੀ ਹੋਏਗੀ ਤਾਂ ਕੁਦਰਤੀ ਤੌਰ 'ਤੇ ਨੁਕਸਾਨ ਹੋਏਗਾ। ਸੰਸਥਾਵਾਂ ਦਾ ਵੀ ਅਕਸ ਖਰਾਬ ਹੁੰਦਾ ਅਤੇ ਪਾਰਟੀ ਨੂੰ ਵੀ ਨੁਕਸਾਨ ਹੁੰਦਾ।
ਕਿਉਂਕਿ ਇਹਨਾਂ ਸੰਸਥਾਵਾਂ ਦਾ ਬੜਾ ਵੱਡਾ ਰੋਹਬ ਸੀ, ਬੜਾ ਵੱਡਾ ਇੱਕ ਥਾਂ ਸੀ, ਜਦੋਂ ਇਹ ਨਿਰਪੱਖ ਸੀ, ਜਦੋਂ ਦਖਲਅੰਦਾਜ਼ੀ ਤੋਂ ਰਹਿਤ ਸੀ। ਅਤੇ ਉਹ ਹੌਲੀ ਹੌਲੀ ਜਦੋਂ ਜੱਗ ਜ਼ਾਹਰ ਇੱਕ ਧੜੇ ਦੀ ਜਾਂ ਕੁਛ ਬੰਦਿਆਂ ਦੀ ਬਣ ਕੇ ਰਹਿ ਗਈ, ਤਾਂ ਉਹਦੇ ਨਾਲ ਕੁਦਰਤੀ ਤੌਰ 'ਤੇ ਉਹਦਾ ਅਕਸ ਵੀ ਢਿੱਲਾ ਪੈ ਗਿਆ।
ਤੁਸੀਂ ਇਹ ਗੱਲਾਂ ਕਦੇ ਪਾਰਟੀ ਪਲੇਟਫਾਰਮ ਤੇ ਚੱਕੀਆਂ ਨੇ? ਕਿਉਂਕਿ ਅੱਜ ਵੀ ਇਹੋ ਗੱਲਾਂ ਹੋ ਰਹੀਆਂ ਸੀ।
ਕਈ ਵਾਰੀ ਕੋਸ਼ਿਸ਼ ਕੀਤੀ ਅਸੀਂ, ਕਈ ਵਾਰੀ ਯਤਨ ਵੀ ਕੀਤੇ ਨੇ, ਪਰ ਇਹ ਯਤਨ ਉਹ ਕਦੇ ਸਫਲ ਨਹੀਂ ਹੋਏ।
SGPC ਵਾਲਾ ਯਤਨ ਤੁਸੀਂ ਕੀਤਾ ਸੀ ਕਿ ਉਹ 'ਚ ਦਖਲਅੰਦਾਜ਼ੀ ਬੰਦ ਕੀਤੀ ਜਾਵੇ?
ਅਸੀਂ ਕਈ ਵਾਰੀ ਕਿਹਾ ਵੀ ਘਟਾਉਣਾ ਚਾਹੀਦਾ, ਬਲਕਿ ਜੇ ਕੋਈ ਸਧਾਰਨ ਵੱਲ ਹਿੱਸਾ ਪੈ ਸਕਦਾ ਤਾਂ ਸਧਾਰਨ ਵੱਲ ਜਾਣਾ ਚਾਹੀਦਾ, ਪਰ ਕਿਤੇ ਨਾ ਕਿਤੇ ਇਹ ਦਖਲਅੰਦਾਜ਼ੀ ਦਾ ਨੁਕਸਾਨ ਹੋਇਆ ਸੰਸਥਾਵਾਂ ਨੂੰ ਵੀ।
ਜਦੋਂ ਦੇਸ਼ ਦੇ ਕਿਸਾਨ ਨੇ ਜਿਹੜੇ, ਖਾਸ ਕਰਕੇ ਪੰਜਾਬ ਦੇ ਕਿਸਾਨ, ਤਿੰਨ ਕਾਲੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਸੰਘਰਸ਼ ਦੇ ਰਾਹ ਤੁਰ ਪਏ ਸਨ, ਉਦੋਂ ਸ਼ੁਰੂਆਤੀ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਈਵਨ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਵੀ ਬਿਆਨ ਦਿੱਤਾ ਕਿ ਇਹ ਜਿਹੜੇ ਕਾਨੂੰਨ ਨੇ ਇਹ ਕਿਸਾਨਾਂ ਦੇ ਹੱਕ 'ਚ ਨੇ। ਤੁਹਾਡੇ ਸਾਰੇ ਲੀਡਰ ਉਦੋਂ ਹੱਕ 'ਚ ਭੁਗਤਦੇ ਰਹੇ ਨੇ, ਉਹਦਾ ਕੀ ਕਾਰਨ ਸੀ? ਉਦੋਂ ਮਤਲਬ ਉਹ ਕਾਲੇ ਕਾਨੂੰਨਾਂ ਦੇ ਹੱਕ ਦੇ ਵਿੱਚ ਤੁਹਾਡੇ ਲੀਡਰ ਕਿਉਂ ਬੋਲਦੇ ਰਹੇ?
ਨਹੀਂ, ਅਸੀਂ ਤਾਂ ਨਹੀਂ ਕਦੇ ਬੋਲੇ, ਪਰ ਅਸੀਂ ਤਾਂ ਬਲਕਿ ਕੋਰ ਕਮੇਟੀ 'ਚ ਫੈਸਲਾ ਕੀਤਾ ਸੀ ਕਿ ਜਦੋਂ ਵੀ ਕਾਲੇ ਕਾਨੂੰਨਾਂ ਵਾਲਾ ਡਰਾਫਟ ਕੈਬਨਿਟ ਦੇ ਵਿੱਚ ਆਏਗਾ, ਜਿਸ ਦਿਨ ਆਉਣਾ ਸੀ ਉੱਦਣ ਵੀ ਸ਼ਾਮ ਨੂੰ ਮੀਟਿੰਗ ਕਰਕੇ ਫੈਸਲਾ ਕੀਤਾ ਸੀ ਵੀ ਜਿਹੜੇ ਸਾਡੇ ਮੰਤਰੀ ਨੇ ਉਸ ਸਮੇਂ ਹਰਸਿਮਰਤ ਕੌਰ ਬਾਦਲ, ਉਹ ਉੱਠ ਕੇ ਆ ਜਾਣਗੇ। ਪਰ ਉਹ ਉੱਠ ਕੇ ਨਹੀਂ ਆਏ, ਬਲਕਿ ਬਾਹਰ ਨਿਕਲ ਕੇ ਉਹਨਾਂ ਦੇ ਸਪੋਰਟ 'ਚ ਬੋਲੇ। ਅਤੇ ਬਾਅਦ ਦੇ ਵਿੱਚ ਬਾਦਲ ਸਾਹਿਬ ਤੋਂ ਵੀ ਉਹਨਾਂ ਦੇ ਸਪੋਰਟ 'ਚ ਬਿਆਨ ਦਵਾਤਾ। ਉਹਦੇ ਨਾਲ ਬਾਦਲ ਸਾਹਿਬ ਦੇ ਅਕਸ ਨੂੰ ਵੀ ਢਾਹ ਲੱਗੀ, ਪਾਰਟੀ ਨੂੰ ਵੀ ਬੜਾ ਵੱਡਾ ਨੁਕਸਾਨ ਹੋਇਆ, ਕਿਉਂਕਿ ਉਹ ਤੋਂ ਬਾਅਦ ਭਾਵੇਂ ਅਸੀਂ ਅਸਤੀਫਾ ਦਿੱਤਾ, ਪਰ ਅਸਤੀਫੇ ਦਾ ਲੋਕਾਂ ਦੇ ਵਿੱਚ ਕੋਈ ਅਸਰ ਨਹੀਂ ਪਿਆ। ਕਿਸਾਨਾਂ ਦੀਆਂ ਜਥੇਬੰਦੀਆਂ ਨੇ ਵੀ ਉਸ ਇਸ਼ੂ ਨੂੰ ਚੱਕਿਆ ਵੀ ਜਦੋਂ ਇਹ ਡਰਾਫਟ ਬਣਿਆ ਸੀ ਉਦੋਂ ਤੁਸੀਂ ਉਹਦੇ ਹੱਕ 'ਚ ਭੁਗਤ ਗਏ ਅਤੇ ਬਿਆਨ ਬਾਦਲ ਸਾਹਿਬ ਵਰਗੇ ਲੀਡਰ ਤੋਂ ਦਵਾਤੇ, ਅਤੇ ਬਾਅਦ ਦੇ ਵਿੱਚ ਤੁਸੀਂ ਉਹਦਾ ਵਿਰੋਧ ਕਰੋਗੇ ਤਾਂ ਉਹਨਾਂ ਲੋਕਾਂ ਨੇ ਕੋਈ ਉਹਦਾ ਅਸਰ ਨਹੀਂ ਮੰਨਿਆ।
ਤੁਸੀਂ ਉਸ ਵੇਲੇ ਇਸ ਗੱਲ ਦਾ ਵਿਰੋਧ ਕੀਤਾ ਸੀ
ਕਿਹਦਾ? ਬੜਾ ਮੈਂ ਕਿਹਾ ਸਾਡੀ ਮੀਟਿੰਗ, ਸਾਡੀ ਕੋਰ ਕਮੇਟੀ ਦੀ ਇੱਕ ਕੋਰ ਗਰੁੱਪ ਦੀ ਮੀਟਿੰਗ ਹੋਈ ਸੀ, ਉਹਦੇ 'ਚ ਮੈਂ ਕਿਹਾ ਫੈਸਲਾ ਹੋਇਆ ਸੀ ਵੀ ਆਪਾਂ ਨੇ ਇਹਦੇ ਹੱਕ 'ਚ ਨਹੀਂ, ਬਲਕਿ ਜਦੋਂ ਡਰਾਫਟ ਆਵੇ ਮਤਲਬ ਕੈਬਨਿਟ ਦੇ ਵਿੱਚ ਵੀ ਉਦੋਂ ਉੱਠ ਕੇ ਆ ਜਾਣਾ, ਮਤਲਬ ਹੱਕ 'ਚ ਤਾਂ ਕੀ ਭੁਗਤਣਾ, ਵੀ ਉੱਠ ਕੇ ਆ ਜਾਣਾ ਵਿਰੋਧ ਦੇ ਵਿੱਚ, ਅਤੇ ਜੇ ਪ੍ਰੈਸ ਪੁੱਛੇ ਤਾਂ ਕਹਿ ਦੇਣਾ ਵੀ ਅਸੀਂ ਇਹਦੇ ਹੱਕ 'ਚ ਨਹੀਂ।
ਕਿ ਬਾਦਲਾਂ ਨੇ ਹੱਕ 'ਚ ਬਿਆਨ ਦਿੱਤਾ?
ਹੋਇਆ ਉਲਟ। ਇਹੀ ਤਾਂ ਅਫਸੋਸ ਆ, ਇਹੀ ਤਾਂ ਦੁੱਖ ਦੀ ਗੱਲ ਆ।
ਨਹੀਂ, ਇਸ ਗੱਲ ਦਾ ਪਾਰਟੀ 'ਚ ਤੁਸੀਂ ਵਿਰੋਧ ਕੀਤਾ ਸੀ ਕਿ ਤੁਸੀਂ ਉੱਠ ਕੇ ਵੀ ਨਹੀਂ ਆਏ, ਅਸਤੀਫਾ ਵੀ ਨਹੀਂ ਦਿੱਤਾ, ਬਲਕਿ ਉਹਦੇ ਹੱਕ 'ਚ ਬਿਆਨ ਦਿੰਦੇ ਰਹੇ ਹੋ?
ਆਹ ਹੁਣ ਪਿੱਛੇ ਕੈਬਨਿਟ ਉਦੋਂ ਵੀ ਮੈਂ ਤਾਂ ਕਿਹਾ ਸੀ ਵੀ ਆਪਾਂ ਉਦੋਂ ਇਹ ਕੋਰ ਕਮੇਟੀ ਦੇ ਫੈਸਲੇ ਤੋਂ ਉਲਟ ਜਾ ਕੇ ਸਟੈਂਡ ਲਿਆ, ਉਹਦਾ ਆਪਾਂ ਨੂੰ ਨੁਕਸਾਨ ਹੋਇਆ। ਜਿਹੜਾ ਸਾਡੀ ਪਾਰਟੀ ਨੂੰ ਹੁਣ ਨੁਕਸਾਨ ਹੋਇਆ, ਉਹਨਾਂ ਕਾਰਨਾਂ ਵਿੱਚੋਂ ਇੱਕ ਇਹ ਵੀ ਕਾਰਨ ਆ।
ਤੁਹਾਡੇ ਧੜੇ 'ਤੇ ਵੀ ਦੋਸ਼ ਨੇ, ਜਿਹੜੀ ਕੱਲ੍ਹ ਤੁਹਾਡੀ ਮੀਟਿੰਗ ਹੋਈ ਹੈ, ਕਿ ਤੁਹਾਡਾ ਧੜਾ BJP ਦੇ ਸੰਪਰਕ 'ਚ ਹੈ, ਕੀ ਭਵਿੱਖ ਦੇ ਵਿੱਚ ਤੁਹਾਡਾ ਜਿਹੜਾ ਧੜਾ ਉਹ BJP ਨਾਲ ਰਲੇਵਾਂ ਕਰ ਸਕਦਾ?
ਸਾਡਾ ਤਾਂ ਇੱਕ ਵੀ ਸਬੂਤ ਨਹੀਂ ਕਹਿ ਸਕਦੇ। ਇਹਨਾਂ ਦੇ ਹੁਣ ਜਿਹੜੇ ਦੋਸ਼ ਲਾਉਣ ਵਾਲੇ ਆ, ਪਰ ਇਹਨਾਂ ਨੇ ਤਾਂ BJP 'ਤੇ ਮੈਂ ਤੁਹਾਨੂੰ ਦੱਸਿਆ ਵੀ ਚੰਡੀਗੜ੍ਹ ਮੇਅਰ ਦੀ ਚੋਣ ਹੋਈ ਤਾਂ ਉਹਦੇ ਹੱਕ 'ਚ ਵੋਟ ਪਾਈ, ਜੇ ਰਾਸ਼ਟਰਪਤੀ ਦੇ ਉਮੀਦਵਾਰ BJP ਤਾਂ ਉਹਦੇ ਹੱਕ 'ਚ ਵੋਟ ਪਾਈ, ਕੱਲ੍ਹ NDA ਦੇ ਹੱਕ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਬੋਲੇ। ਅਤੇ ਇਹ ਜਿਵੇਂ ਕਹਿੰਦੇ ਜਿੱਥੇ ਮੇਰਾ ਆਨੰਦ ਕੋਸ਼ ਉੱਥੇ ਗਧੀ ਮਰੀ ਨਾ ਦੋਸ਼, ਇਹ ਜੋ ਮਰਜ਼ੀ ਕਰੀ ਜਾਣ। ਦੂਜਾ ਮਤਲਬ ਜੇ ਅਸੀਂ ਕੱਲ੍ਹ ਉੱਥੇ ਬੈਠੇ ਵਿਚਾਰਾਂ ਕੀਤੀਆਂ ਵੀ ਪਾਰਟੀ ਨੂੰ ਕਿਵੇਂ ਬੁਲੰਦੀਆਂ 'ਤੇ ਲਿਜਾਣਾ, ਇਹਦੇ ਨਾਲ ਕਿਸੇ ਪਾਰਟੀ ਦਾ ਕੀ ਲੈਣਾ ਦੇਣਾ ਹੋ ਸਕਦਾ, ਇਹਦੇ ਨਾਲ ਕਿਸੇ ਪਾਰਟੀ ਦਾ ਕੀ ਸੋਚ ਹੋ ਸਕਦੀ ਆ? ਮਤਲਬ ਇਹ ਤਾਂ ਸਰਾਸਰ ਇੱਕ ਮਤਲਬ ਹਰ ਕਿਸਮ ਦੇ ਇਲਜ਼ਾਮ ਲਾ ਦਿੰਦੇ ਆ। ਹੁਣ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਅੰਦਰ ਨੇ ਜੇਲ੍ਹ 'ਚ NSA ਤਹਿਤ ਆ, ਅਤੇ ਉਹਨਾਂ ਨੂੰ RSS ਦਾ ਏਜੰਟ ਕਹੀ ਜਾਂਦੇ ਆ। ਅਤੇ ਜਥੇਦਾਰ ਟੌਹੜਾ ਉਹਨਾਂ ਨੇ ਜਦ ਆਵਾਜ਼ ਬੁਲੰਦ ਕੀਤੀ ਜਿਹਦਾ ਤੁਸੀਂ ਜ਼ਿਕਰ ਕੀਤਾ, ਉਦੋਂ ਉਹਨਾਂ ਨੂੰ ਕਾਂਗਰਸ ਦਾ ਏਜੰਟ ਕਹੀ ਗਏ। ਮਤਲਬ ਔਰ ਲੋਕ ਇਲਜ਼ਾਮ ਵੀ ਉਹ ਲੋਕ ਲਾਉਂਦੇ ਨੇ ਜਿਨ੍ਹਾਂ ਨੇ ਕਦੇ ਅਕਾਲੀ ਦਲ ਲਈ ਮਤਲਬ 5 ਮਿੰਟ ਵੀ ਕੋਈ ਕਸ਼ਟ ਨਾ ਸਹਿਆ ਹੋਵੇ।
ਜਦੋਂ ਆਦੇਸ਼ ਪ੍ਰਤਾਪ ਕੈਰੋਂ ਨੂੰ ਚੋਣਾਂ ਦੇ ਵਿੱਚ ਪਾਰਟੀ ਚੋਂ ਬਾਹਰ ਕੱਢਿਆ ਗਿਆ ਤਾਂ ਉਸ ਗੱਲ ਦਾ ਮੁੱਦਾ ਚੁੱਕਿਆ ਤੁਸੀਂ ਪਾਰਟੀ 'ਚ?
ਉਦੋਂ ਅਸੀਂ ਚੋਣਾਂ ਲੜ ਰਹੇ ਸੀ, ਪਰ ਮਤਲਬ ਅਸੀਂ ਟੈਲੀਫੋਨ ਕਰਕੇ ਜ਼ਰੂਰ ਕਿਹਾ ਸੀ ਵੀ ਤੁਹਾਨੂੰ ਇਹ ਨਹੀਂ ਕਰਨਾ ਚਾਹੀਦਾ ਸੀ, ਪਰ ਉਦੋਂ ਇਲੈਕਸ਼ਨ ਸੀ, ਉਦੋਂ ਕੋਈ ਇਹੋ ਜਿਹਾ ਮੁੱਦਾ ਉਠਾਉਣ ਦਾ ਵਕਤ ਵੀ ਹੈ ਨਹੀਂ ਸੀ। ਟੈਲੀਫੋਨ 'ਤੇ ਮੈਂ ਜ਼ਰੂਰ ਕਿਹਾ ਸੀ ਵੀ ਇਹ ਗਲਤ ਕੀਤਾ।
ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡਾ ਧੜਾ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਹ ਦੇਗਾ?
ਦੇਖੋ, ਗੱਲ ਇਹ ਆ, ਸਾਡਾ ਯਤਨ ਆ, ਸਾਡੀ ਕੋਸ਼ਿਸ਼ ਆ, ਅਤੇ ਇਹ ਤਾਂ ਲੋਕਾਂ ਨੇ ਫੈਸਲਾ ਕਰਨਾ। ਲੋਕ ਜੇ ਮਤਲਬ ਲਾਹੁਣਾ ਚਾਹੁੰਦੇ ਨੇ ਤਾਂ ਕੁਦਰਤੀ ਤੌਰ 'ਤੇ ਮਤਲਬ ਇਹ ਮੁਹਿੰਮ ਜਿਹੜੀ ਆ ਉਹ ਤਕੜੀ ਹੋਊਗੀ, ਸਫਲ ਹੋਏਗੀ। ਇਹਦੇ 'ਚ ਅਸੀਂ ਪੂਰਾ ਯਤਨ ਕਰਾਂਗੇ, ਲੋਕਾਂ ਦੀ ਭਾਵਨਾ ਦੇ ਨਾਲ ਖੜ੍ਹਿਆ ਜਾਵੇ ਔਰ ਉਹਨੂੰ ਪੂਰਤੀ ਕੀਤੀ ਜਾਵੇ।
ਇੱਕ ਚਰਚਾ ਕੱਲ੍ਹ ਦੀ ਇਹ ਵੀ ਚੱਲੀ ਹੋਈ ਹੈ ਕਿ ਤੁਹਾਡੇ ਧੜੇ ਵੱਲੋਂ ਇੱਕ ਪੇਸ਼ਕਸ਼ ਕੀਤੀ ਗਈ ਹੈ ਅਕਾਲ ਤਖਤ ਸਾਹਿਬ ਦੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਬਣਨ ਦੀ।
ਇਹ ਤਾਂ ਅੰਦਾਜ਼ੇ ਲਾਈ ਜਾ ਰਹੇ ਨੇ ਲੋਕ, ਅਜੇ ਪੇਸ਼ਕਸ਼ ਕਿਸੇ ਨਾਲ ਨੂੰ ਨਹੀਂ ਕੀਤੀ, ਨਾ ਅਜੇ ਕਿਸੇ ਕੋਲ ਗਏ ਹਾਂ ਅਸੀਂ, ਬਲਕਿ ਹਾਲ ਦੀ ਘੜੀ ਤਾਂ ਅਸੀਂ ਇੱਕ ਪ੍ਰੋਗਰਾਮ ਬਣਾਇਆ। ਪਹਿਲਾਂ ਤਾਂ ਅਰਦਾਸ ਕਰਨੀ ਆ, ਪਹਿਲਾਂ ਤਾਂ ਜਾ ਕੇ ਖਿਮਾ ਮੰਗਣੀ ਆ ਜੋ ਗਲਤੀਆਂ ਕਮੀਆਂ ਖਾਮੀਆਂ ਰਹੀਆਂ ਨੇ, ਜਿੰਨੀ ਕਿਸੇ ਜ਼ਿੰਮੇਵਾਰੀ ਸਾਡੀ ਹੋਈ ਆ। ਉਹ ਤੋਂ ਬਾਅਦ ਅੱਗੇ ਨੂੰ ਕੋਈ ਸਮੱਤ ਬਖਸ਼ੇ ਗੁਰੂ ਸਾਨੂੰ, ਸ਼ਕਤੀ ਬਖਸ਼ੇ ਗੁਰੂ ਸਾਨੂੰ, ਵੀ ਐਸੇ ਫੈਸਲੇ ਲਏ ਜਾਣ ਜਿਹਦੇ ਨਾਲ ਅਕਾਲੀ ਦਲ ਬੁਲੰਦੀਆਂ 'ਤੇ ਜਾਵੇ। ਉਹਦੇ ਲਈ ਅਸੀਂ ਨਾਲ ਇਹ ਵੀ ਫੈਸਲਾ ਕੀਤਾ, ਵਿਦਵਾਨਾਂ ਕੋਲ, ਕੋਈ ਧਾਰਮਿਕ ਸ਼ਖਸੀਅਤਾਂ ਕੋਲ, ਕੋਈ ਚੰਗੀਆਂ ਪਰਸਨੈਲਿਟੀਜ਼ ਕੋਲ ਜਾਇਆ ਜਾਵੇ, ਉਹਨਾਂ ਨਾਲ ਸੰਪਰਕ ਕੀਤਾ ਜਾਵੇ ਔਰ ਯਤਨ ਕੀਤਾ ਜਾਵੇ ਕੋਈ ਐਸੀ ਸ਼ਖਸੀਅਤ ਜਿਹੜੀ ਧਰਮ ਅਤੇ ਰਾਜਨੀਤੀ ਦੇ ਸੁਮੇਲ ਵਾਲੀ ਹੋਵੇ, ਜਿਹਦੀ ਦਿੱਖ ਧਾਰਮਿਕ ਹੋਵੇ, ਜਿਹਦੀ ਵੋਕੈਬਲਰੀ ਧਾਰਮਿਕ ਹੋਵੇ, ਜਿਹੜੀ ਧਰਮ ਖੇਤਰ ਦੇ ਵਿੱਚ ਇੱਕ ਛਾਪ ਰੱਖਦੀ ਹੋਵੇ ਅਤੇ ਨਾਲ ਨਾਲ ਰਾਜਨੀਤੀ ਦੇ ਵਿੱਚ ਵੀ ਉਹਦਾ ਕੰਟੈਂਟ ਹੋਵੇ, ਉਹਦੀ ਦਿੱਖ ਹੋਵੇ, ਮਤਲਬ ਉਹਦੀ ਗੱਲ 'ਚ ਦਮ ਹੋਵੇ, ਉਸ ਤਰ੍ਹਾਂ ਦੀ ਸ਼ਖਸੀਅਤ ਲੱਭੀ ਜਾਵੇ ਹਾਂ।
ਪਾਰਟੀ ਪ੍ਰਧਾਨ ਵਾਸਤੇ। ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, thank you ਜੀ।